ਓਏ ਅੱਧਾ ਘੰਟਾ ਹੋ ਗਿਆ ਉਰੇ ਖੜੇ ਨੂੰ, ਹਲੇ ਤੱਕ ਨਹੀਂ ਆਇਆ। ਆਪ ਉਹ ਤੜਕੀ ਫੋਨ ਕਰਨ ਉੱਠ ਲੱਗ ਜਾਣਗੇ ਕਿ ਫੋਨ ਲਾ ਕੇ ਤੜ ਉਹ ਕਰਨ ਲੱਗ ਜਾਣਗੇ ਕਿ ਆ ਜਾ ਆ ਜਾ ਆ ਜਾ। ਹੁਣ ਮੇਰੇ ਸਾਲੇ ਆਪ ਨਿਕਲਦੇ ਨਹੀਂ ਘਰੋਂ। ਓਏ ਆ ਜਾ, ਐ ਵੀ ਨਹੀਂ ਪਤਾ ਕਿੱਧਰੋਂ ਆਊਗਾ, ਇਹ ਨਹੀਂ ਪਤਾ। ਆਹ ਆ ਆਉਂਦਾ ਤੁਰਿਆ। ਤੈਨੂੰ ਕਦੋਂ ਦਾ ਫੋਨ ਕੀਤਾ ਓਏ, ਕਦੋਂ ਦਾ ਫੋਨ ਕੀਤਾ ਤੈਨੂੰ ਮੈਂ?
ਹੈਂ? ਉਹ ਮੈਂ ਮਾੜਾ ਜਿਹਾ ਲੇਟ ਹੋ ਗਿਆ ਸੀ।
ਲੇਟ ਹੋ ਗਿਆ ਸੀ। ਆਇਆ ਇੱਧਰ ਨੂੰ ਚੱਲਦੇ ਆ।
ਹਾਂ, ਇੱਧਰ ਨੂੰ ਚੱਲਦੇ ਆ। ਤੇ ਫਿਰ ਕਿੰਨੇ ਪੈਸੇ ਲਿਆਏਗਾ?
ਪੈਸੇ ਤਾਂ ਮੇਰੇ ਲਈ ਪੰਜਾਹ ਨੇ,
ਹਾਂ, ਪੰਜਾਹ ਹੀ ਨੇ ਬਸ।
ਪੰਜਾਹ ਨੇ।
ਹਾਂ,
ਤੂੰ ਕਿੰਨੇ ਲਿਆ?
ਮੈਂ ਹਜ਼ਾਰ ਰੁਪਏ ਲੈ ਆਏਗਾ।
ਆ ਬਾਬਾ ਦੇ ਤੇ ਉਹ ਤੈਨੂੰ ਤਾਂ ਓਏ।
ਨਹੀਂ, ਮੇਰੇ ਡੈਡੀ ਦੇ ਬਟੂਏ 'ਚ ਕੱਢ ਕੇ ਲੈ ਆਏਗਾ।
ਆ ਤੈਨੂੰ ਕਿਸੇ ਨੇ ਕੁਛ ਕਿਹਾ ਨਹੀਂ ਬਟੂਏ ਬਟੂਏ ਚ?
ਸੌਣ ਲੱਗੇ ਨਾ। ਬਟੂਆ ਅੰਦਰ ਪਿਆ ਸੀਗਾ ਕਮਰੇ 'ਚ, ਮੈਂ ਆਪੇ ਚੱਕ ਲਿਆ ਚੋਰੀਆਂ।
ਸਾਡੇ ਤਾਂ ਭੈਣੀ ਘਰ ਦੇ ਨਹੀਂ ਕੰਮ ਦੇ ਹੈਗੇ, ਨਾ ਮਾਂ ਦਿੰਦੀ ਆ, ਮਾਂ ਨਾ ਮਾਂ ਨੇ ਦਿੱਤੇ ਨਾ ਪਿਓ ਨੇ ਦਿੱਤੇ।
ਕਿਉਂ?
ਮਾਂ ਰੁੱਸ ਕੇ ਪੇਕੇ ਵਾਗੀ, ਚਾਚੇ ਨੇ ਦਿੱਤੇ।
ਤੇ ਪੰਜਾਹ ਰੁਪਏ ਤਾਂ ਲੈ ਕੇ ਨਹੀਂ ਦਿੱਤੇ ਹੈਗੇ। ਫਿਰ ਤਾਂ ਯਾਰ ਚਾਚਾ ਹੀ ਵਧੀਆ, ਮੈਨੂੰ ਤਾਂ ਕੋਈ ਨਹੀਂ ਦਿੰਦਾ ਹੈਗਾ।
ਓਏ ਤੈਨੂੰ ਤੈਨੂੰ ਤਾਂ ਵਧੀਆ ਸਾਲਿਆ, ਤੂੰ ਤਾਂ ਕੱਢ ਕੇ ਹਜ਼ਾਰ ਦਾ ਲਿਆਇਆ ਸਿੱਧਾ। ਮੈਨੂੰ ਤਾਂ ਪੰਜਾਹ ਰੁਪਏ ਉਹ ਵੀ ਮਸਾਂ ਦਿੱਤੇ ਆ, ਗੜਵਾ ਰੋ ਪਿੱਟ ਕੇ ਦਿੱਤੇ ਆ।
ਅੱਛਾ
ਉਹਦੇ ਲਈ ਤਾਂ ਤੀਵੀਂ ਛੀਵੀਂ ਵੀ ਨਹੀਂ ਹੈਗੀ, ਫਿਰ ਵੀ ਪੰਜਾਹ ਰੁਪਏ ਦਿੱਤੇ।
ਅੱਛਾ, ਹੂੰ,
ਦੇਖ ਲੈ ਮਾੜੀ ਨੀਤ ਵਾਲੇ ਨੇ।
ਬਾਹਲੀ ਮਾੜੀ ਨੀਤ ਨੇ ਫਿਰ ਤਾਂ।
ਮੇਰੀ ਗੱਲ ਮੇਰੀ ਗੱਲ ਸੁਣ, ਪੈਸੇ ਤਾਂ ਤੇਰੇ ਲਈ ਹੈਗੇ ਆ, ਹੈਗੇ ਵੀ ਪੰਜ ਪੰਜ ਸੌ ਦੇ ਦੋ ਨੋਟ ਆ।
ਹਾਂ ਹਾਂ, ਹੈਗੇ ਨੇ। ਹਾਂ, ਹੈਗੇ ਨੇਗੇ।
ਆਪਾਂ ਨਾਲੇ ਫਿਲਮ ਦੇਖ ਆਵਾਂਗੇ, ਨਾਲੇ ਸਟਿੰਗ ਪੀ ਲਾਂਗੇ, ਨਾਲੇ ਆਪਾਂ ਕੱਪੜੇ ਤੈਨੂੰ ਦਵਾ ਲਿਆਉਂ, ਨਾਲੇ ਮੈਂ ਆਪ ਲਿਆਉਂ।
ਤੂੰ ਤਾਂ ਮੇਰੇ ਪੈਸੇ ਗਾਲਣ ਨੂੰ ਫਿਰਦਾ ਗਾ, ਮੈਂ ਤੈਨੂੰ ਕੋ ਦਵਾਉਂਗਾ?
ਲੈ ਉਹੀ ਕਰਤੀ ਨਾ ਗਰਦਾਨ ਵਾਲੀ ਗੱਲ।
ਕਿਉਂ?
ਨਾਲ ਜਦੋਂ ਮੇਰੇ ਲਵੇ ਪੈਸੇ ਆ ਗਏ, ਮੈਂ ਤੈਨੂੰ ਦਵਾ ਦੂੰ। ਸੇਲ ਲੱਗ ਰਹੀ ਆ ਉੱਥੇ ਬਾਜ਼ਾਰ 'ਚ ਲੱਗ ਰਹੀ ਆ, ਨਾਲੇ ਫਿਲਮ ਦੇਖ ਆਵਾਂਗੇ ਆਪਾਂ ਦੋਨੇ, ਲੈਵਾਂਗੇ, ਨਾਲੇ ਪੈਸੇ ਵੀ ਤੇਰੇ ਵਾਧੂ, ਮਹਿੰਗੀਆਂ ਕੁਰਸੀਆਂ ਲੈਵਾਂਗੇ ਮਸਾਜ ਵਾਲੀਆਂ।
ਕਿੱਥੇ ਸੇਲ ਲੱਗ ਰਹੀ ਹੈ? ਅੱਛਾ, ਠੀਕ ਆ। ਹਾਂ, ਨਾਲੇ ਤੂੰ ਵੀ ਆਪਦੇ ਪਾਪੇ ਦੇ ਪੈਸੇ ਪੂਸੇ ਕੱਢ ਲਿਆ ਕਰ।
ਉਹ ਜਾ ਉਹ ਚਿੱਤੜ ਮੇਰੇ ਵੀ ਕਟਾਏਗਾ, ਆਪਦੇ ਤਾਂ ਤੂੰ ਕਟਾਏਗਾ ਹੀ ਕਟਾਏਗਾ।
ਲੈ, ਐ ਕੁਛ ਨਹੀਂ ਕਹਿੰਦੇ ਹੈਗੇ ਗੇ। ਐਂ ਐਂ ਕਿਹੜਾ ਘਰੇ ਪਤਾ ਲੱਗਦਾ ਯਾਰ, ਮੈਂ ਵੀ ਤਾਂ ਕੱਢ ਹੀ ਲੈਣਾ। ਤੂੰ ਕੱਢ ਕੇ ਦੇਖੀ ਮੈਂ।
ਉਹ ਹੈਗਾ ਤਾਂ ਮੇਰਾ ਪਾਪਾ ਕਲੰਨੇ ਜਿਹੀ ਆ।
ਹਾਂ
ਮੇਰੀ ਮਾਤਾ ਚੱਲ ਬਾਗੀ ਨਾਲ ਚਾਚੇ ਦੇ ਕੱਢ ਲਿਆ ਕਰੂ ਓਏ, ਉਹਨੂੰ ਕਿਹੜਾ ਪਤਾ ਲੱਗਦਾ।
ਹਾਂ, ਉਹ ਨਾ ਕੰਧ ਟੱਪ ਜਾ ਕਰੀ ਤੂੰ।
ਕੰਧ ਟੱਪੇ ਉਹਦੇ ਬਟੂਏ 'ਚ ਹੁੰਦੇ ਆ ਮੇਰੇ ਸਾਲੇ ਦੇ, ਉਹਨੇ ਤੇ ਕੰਜੂਸ ਨਾਲ ਹੀ ਪੰਜਾਹ ਰੁਪਏ ਦਿੱਤੇ ਆਗੇ।
ਹਾਂ, ਹੂੰ, ਅੱਛਾ ਯਾਰ।
ਮਹਿੰਗੀਆਂ ਸੀਟਾਂ ਲੈਵਾਂਗੇ ਮਸਾਜ ਵਾਲੀਆਂ ਏ, ਨਾਲੇ ਲੈਵਾਂਗੇ ਏਡਾ ਸਾਰਾ ਪੂਪ ਪਾਉਣ ਵਾਲਾ।
ਹੂੰ, ਅੱਛਾ, ਉਹ ਵੱਡਾ ਸਾਰਾ ਪਾ ਲੈ ਕੇ ਆਵਾਂ।
ਹਾਂ, ਕੱਪੜਿਆਂ ਦੀ ਜ਼ਬਾਨ ਤੇ ਰਹੀ।
ਹਾਂ, ਦਵਾ ਦੂੰਗਾ।
ਅਗਲੀ ਵਾਰ ਮੈਂ ਤੈਨੂੰ ਦਵਾ ਦੂੰ, ਠੀਕ ਆ?
ਠੀਕ ਆ, ਪੱਕੀ ਗੱਲ ਆ।
ਪੱਕੀ ਗੱਲ ਆ ਨਾ? ਆਇਆ ਚੱਲੀ। ਉਹਦਾ ਮੇਰੀ ਗੱਲ ਸੁਣ, ਉਹਨਾਂ ਨੂੰ ਜੇ ਤੇਰਾ ਉਹਨਾਂ ਦਾ ਫੋਨ ਆਇਆ ਖੇਡਣ ਵਾਲਿਆਂ ਦਾ, ਨਾ ਚੱਕਣਾ ਨਾ ਕੱਟਣਾ, ਸਿੱਧਾ ਬਲੋਕ 'ਚ ਪਾਉਣਾ।
ਹਾਂ ਹਾਂ, ਠੀਕ ਆ।
ਉਹ ਮੇਰੇ ਸਾਲੇ ਆਪ ਤਾਂ ਹਾਰਿਆ ਉਹਦੇ ਨਾਲੇ ਬੇਇੱਜ਼ਤੀ ਕਰਾ ਦਿੰਦਾ, ਨਾਲੇ ਮਿੱਤੀ ਨਹੀਂ ਦਿੰਦੇ, ਕਰਦੇ ਨਹੀਂ ਦਿੰਦੇ, ਬਿਠਾ ਕੇ ਮੋੜ ਕੇ ਆ ਜਾਂਦੇ ਆ ਯਾਰ, ਕੋਈ ਫਾਇਦਾ ਇਹ 'ਚ?
ਹਾਂ, ਹੂੰ, ਆਪਣੀ ਤਾਂ ਬੇਇੱਜ਼ਤੀ ਵੀ ਨਾਲੇ ਬਾਹਲੀ ਹੁੰਦੀ ਆ।
ਹੋਰ ਬੇਇੱਜ਼ਤੀ ਥਾਂ ਥਾਂ ਬੇਇੱਜ਼ਤੀ ਕਰਾ ਰੱਖੀ। ਆਇਆ ਚੱਲੀ ਆਪਾਂ।
ਆ ਚੱਲ ਚੱਲ।
ਹਾਂ ਆਇਆ।
ਜ਼ਬਾਨ ਤੇ ਰਹੀ ਹੁਣ ਤੂੰ।
ਹਾਂ, ਠੀਕ ਆ।
ਸਿੰਘ ਦਾ ਪੂਰੀ ਫੜ ਲੈਂਦੇ ਆ, ਪੀਂਦੇ ਜਾਵਾਂਗੇ।
ਹਾਂ, ਇੱਥੋਂ ਫੜ ਲਾਂਗੇ। ਚੱਲ ਚੰਗਾ।
ਇਹਦੀ ਠੰਡ ਜੀ ਹੋ ਗਈ। ਪਤਾ ਖਲਮ ਖੜਾ ਖੜਾ ਪਤਾ ਨਹੀਂ ਕਿੱਧਰ ਭੱਗ ਗਿਆ। ਆਪੇ ਜਾ ਜਾਣਗੇ। ਪਾਣੀ ਪਾਈਏ, ਤੇਜ਼ ਵਾਲੀ ਆ। Comedy ਹੈ। ਨਜ਼ਾਰਾ ਆ ਗਿਆ ਭਾਈ ਦੇ ਖਲਮਾਂ ਦਾ।
ਅੜੇ ਓਏ,
ਆ ਗਿਆ, ਆ ਗਿਆ ਭਾਈ ਦਾ ਯਾਰ ਠੰਡੂ।
ਤੂੰ ਚੰਗਾ ਬੰਦਾ ਯਾਰ।
ਭਾਈ ਦਾ ਮੈਂ ਤਾਂ ਡਿੱਕਿਆ ਸੀ, ਮੈਂ ਲਿਆ ਕੇ ਇੱਥੇ ਬੈਠਾ ਸੀ।
ਕੱਲੀ ਵੀ ਇੰਨਾ ਤੂੰ।
ਤੂੰ ਕਿੱਥੇ ਸੀ?
ਮੈਂ ਤਾਂ ਕਿਹਾ ਹੱਥ ਨਹੀਂ ਜਾਓਗੇ ਬਾਈ ਕੋਲ ਚੱਲੀਏ, ਤੂੰ ਕੱਲੀ ਝੁਲਸੀ ਇੰਨੇ ਪਤੰਦਰਾ। ਮੈਂ ਲਾਲਾ ਛੱਡ ਛੱਡ ਗਲੀ ਗਿੱਲੀ ਕਰਤੀ। ਮੈਂ ਹੱਥ ਨੇ ਪਈ ਮੈਂ
ਤੂੰ ਪਕਾਈ ਮਾਰੀ ਲੈ ਬਾਇਆ, ਪੀ ਲੈ, ਲਾ ਲਾ।
ਵੀ ਲੈ ਅੱਧੀ ਕਰ ਰੱਖੀ ਹੈ ਪਤੰਦਰ ਨੇ।
ਠੰਡ ਹੋ ਗਈ ਸੀ, ਮਾਂ ਦਾ ਪੀ ਲਿਆ, ਲਾ ਲਈਏ। ਉਹ ਜਵਾਕ ਵੀ ਨਹੀਂ ਆਇਆ ਭਾਈ ਦਾ ਖਸਮ, ਪਤਾ ਨਹੀਂ ਕਿੱਥੇ ਨਿਕਲਿਆ ਯਾਰ, ਖੇਡਣ ਜੇ ਨਿਕਲਿਆ ਸੀ।
ਕੀੜੀ ਲਿਆਵਾਂ ਮੈਂ?
ਲਿਆ ਲਿਆ, ਇੱਥੇ ਗਲਾਸ ਵੀ ਪਏ ਹੋਣਗੇ, ਚੱਕ ਲਿਆ ਹੋਊਗਾ ਯਾਰ।
ਚੱਕ ਲੈਣਾ ਮੈਂ ਕੱਢ।
ਤੋ ਦੀ ਨਾਲੇ ਉਹ ਫਿਰ ਬਾਅਦ ਚੋਂ ਝੂਠੇ ਕਰਕੇ ਧਰ ਦਿੰਦੇ।
ਓਏ ਕੋਈ ਨਾ, ਕਿਧਰੇ ਨਹੀਂ ਤੋਂ ਨੂੰ ਹੁੰਦਾ।
ਹਾਂ। ਚੋਦਾ ਕਾਂ ਯਾਰ।
ਕੋਈ ਨਾ, ਕਾਈ ਕਾਂ ਤਾਂ ਤੂੰ ਬਣਿਆ ਬੈਠਾ ਹੈ, ਸੁਣਦਾ ਮੈਨੂੰ ਸਾਰਾ ਕੁਝ।
ਬਾ ਯਾਰ, ਉਹ ਬੜਾ ਔਖਾ ਹੈ, ਤੰਗ ਬੜਾ ਭੌਂਕਦਾ
ਆ ਘੈਂਟ ਕਰ ਰੱਖਿਆ ਤਾ ਮੈਨੂੰ ਰੰਜਨ ਅੱਜ।
ਐ ਕਰ ਰੱਖਿਆ ਨੇ। ਬੜੀ ਸੇਵਾ ਕਰੀ ਨਾ ਉਹ ਭਾਈ ਦਾ ਪੀਲਾ
ਓਏ ਫਿਰ ਪ੍ਰਬੰਧ ਵੀ ਕਰਨਾ ਹੈ, ਸੇਵਾ ਦਾ ਬਣਦਾ ਹੱਕ ਤਾਂ ਇੰਨਾ ਕੁ ਦਾ ਵੱਡਾ
ਪੀਲਾ ਪੀਲਾ। ਮ- ਉਹ ਵੀ ਕਹਿੰਦਾ ਸੀ ਮੈਂ ਯਾਰ ਆਉਣਾ ਯਾਰ।
ਵੱਡਾ ਸਾਰਾ ਪਤਾ ਨਹੀਂ ਇੱਥੇ ਕਿੱਥੇ
ਉਹ ਆਇਆ ਨੀ। ਲੀਲੂ, ਲੀਲੂ ਨੂੰ ਕਹਿ ਸੀ ਤੂੰ ਹੈ?
ਹੈ।
ਲੀਲੂ।
ਲੂਲੇ ਲੂ ਦਾ ਨਹੀਂ ਪਤਾ ਮੈਨੂੰ।
ਉਹ ਮੈਂ ਪੁੱਛਦਾ ਉਹਨੂੰ।
ਉਹ ਤੇਰੀ ਭੈਣ ਦੀ ਆਹਾ ਓਏ, ਇੰਨੀ ਗੋੜੀ ਓਏ।
ਹਾਂ।
ਕਿੱਥੋਂ ਲਿਆਂਦੀ ਆ?
ਹੈ?
ਕਿੱਥੋਂ ਲਿਆਂਦੀ ਆ?
ਘਰੇ ਕੱਢੀ ਸੀ ਫਲੱਸ ਚੋਂ।
ਇਹ ਤੇ ਇੰਨੀ ਕੌੜੀ ਦਾਰੂ ਉਹ।
ਕੀ ਕਹਦਾ ਭਾਈ ਦਾ ਖਸਮ ਇਹ।
ਬਾਲੀ ਕੌੜੀ ਆ।
ਹੈਲੋ।
ਓਏ
ਕਿੱਥੇ ਆ?
ਮੈਂ ਤਾਂ ਪਿਆ ਘਰੇ।
ਆਇਆ ਪੈਗ ਸੇਕ ਲਾਈਏ, ਨਾਲੇ ਆ ਬੈਠਾ ਠੰਡੂ ਇੱਥੇ, ਤੈਨੂੰ ਯਾਦ ਕਰੀਏ ਦੱਸ।
ਪੈਗ ਤਾਂ ਲਾਉਂਦਾ ਨੀ ਬਈ, ਮੈਂ ਤਾਂ ਪੈ ਗਿਆ ਹੁਣ।
ਆਇਆ ਆਇਆ ਭਾਈ ਦਾ ਖਸਮ ਆਇਆ।
ਚੱਲ ਦੇਖਦਾ ਆਉਣਾ।
ਤੇਰੀ ਭਾਬੀ ਵੀ ਹੈ ਨਹੀਂ, ਆ ਜਾ, ਆ ਜਾ।
ਆਉਣਾ ਆਉਣਾ ਚੱਲ।
ਆ ਜਾ, ਆ ਜਾ।
ਆ ਗਿਆ।
ਆਉਂਦਾ ਕਰਦਾ ਯਾਰ, ਭੌਂਕੀ ਨਾ।
ਨਹੀਂ, ਗੱਲ ਸੁਣੇਗਾ?
ਪੈਗ ਪਾ ਮੇਰਾ ਵੀ।
ਗੱਲ ਸੁਣ।
ਹਾਂ।
ਵੇਖ ਮੁਰਗਾ ਲੈ ਆਇਆ ਓਏ। ਜਾ ਕੋਈ ਨਾ ਕੋਈ ਕੋਈ
ਹਾਂ ਮਿਲ ਹਾਂ ਮਿਲ ਗਈ ਨਾ। ਪਰੇ ਬਾਇਆ ਭਾਈ ਦਾ ਖਸਮ।
ਨੱਕ ਘੁੱਟ ਕੇ ਪੀਣੀ ਪਊਗੀ, ਕੌੜੀ ਵਾਲੀ।
ਮੇਰਾ ਨਾ ਪਾ ਦੇ ਕੱਲੇ ਝੁਲਸੀ ਰੱਖ ਕੇ ਮੈਂ
ਤੁਹਾਡੀ ਭੈਣ ਉਹ
ਲਸਣ ਦੇ ਲਸਣ।
ਕਿਵੇਂ ਬਾਈ, ਪੈਗ ਲਾਉਣ ਲੱਗ ਰਹੇ ਹੋਗੇ?
ਨਾੜਾਂ ਖੋਲਤੀਆਂ ਓਏ,
ਬਿਆ ਬਿਆ
ਬਾਹਲੀ ਕੌੜੀ ਆ।
ਲਾਲਾ ਪੈਗ ਸੈਗ। ਕੋਈ ਨਾ, ਇਹ ਵੀ ਆਪਣਾ ਭਾਈ ਆ, ਭਾਈ ਦਾ ਯਾਰ, ਲੜਿਆ ਨਾ ਕਰੋ। ਕੋਈ ਨਾ, ਇਹਨੂੰ ਬੁਲਾ ਲਈ ਤੂੰ ਵੀ।
ਹੋਰ ਬਈ
ਵਧੀਆ ਵਧੀਆ।
ਹਾਂ, ਐ
ਕਿਵੇਂ ਆ?
ਠੀਕ ਆ ਠੀਕ ਆ।
ਐ ਥੋੜੇ ਲਾ ਦਿਓ, ਜੱਫੀ ਪਾਓ।
ਟੈਟ ਹੋਏ ਫਿਰਦੇ ਹੋ ਦੋਨੇ ਹਨਾ?
ਆਏ ਨਾ, ਆਏ ਕਿੱਥੇ
ਦੋਨੇ ਟੈਟ ਹੋਏ ਫਿਰਦੇ ਹੋਗੇ।
ਉਹ ਤਾਂ ਆਹ ਬਾਈ ਕੋਲ ਹੱਥ ਦੇ
ਪੈਗ ਬਲ ਇਹ ਖੜ ਪੈਗ ਬਦਲਾ ਓਏ।
ਮੈਂ ਤਾਂ ਪੀਂਦਾ ਨਹੀਂ ਬਾਈ।
ਪਾ ਦੇ, ਪਾ ਦੇ, ਇਹਦਾ ਮੇਰਾ ਹੈ।
ਉਹ ਬਾਬਾ ਹੈ
ਉਹ ਤੇਰਾ ਝੂਠਾ, ਉਹ ਉਹ ਚ ਪਾ ਦੇ।
ਮੈਂ ਮੈਂ ਤਾਂ ਪੀਂਦਾ ਨਹੀਂ ਇਹਦੇ ਨਾਲ।
ਆ ਸ਼ੀਸ਼ਾ ਸਾਫ ਸਾਫ
ਹਾਂ, ਆਹ ਸਾਫ ਚ ਪਾ ਦੇ। ਪਾ ਦੇ, ਪੀ ਲਾ।
ਉਹ ਮੈਂ ਨਹੀਂ ਪੀਂਦਾ ਇਹਦੇ ਨਾਲ ਬਾਬੇ।
ਕੋਈ ਗੱਲ ਨਹੀਂ, ਲਿਆ ਹੁੰਦੀ ਆਪਾਂ ਦਾ।
ਉਹ ਬਾਈ, ਮੈਂ ਨਹੀਂ ਪੀਂਦਾ ਇਹਦੇ ਨਾਲ ਆਪ।
ਕੋਈ ਨਾ, ਮੇਰੇ ਨਾਲ ਆ ਪੀ ਲਾ ਭਾਈ। ਪਾਣੀ ਕਿੰਨਾ ਪਾਉਣਾ ਦੱਸ ਦੇ ਉਹਨੂੰ,
ਦੇਖ
ਉਹ ਯਾਰ, ਸਮਝਿਆ ਕਰ, ਉਹਦੇ ਨਾਲ ਨਹੀਂ ਪੀਂਦਾ ਮੈਂ।
ਦੱਸ ਦੇ। ਕੋਈ ਨਾ, ਕੋਈ ਨਾ, ਬਾ ਬਹੁਤ ਹੈ।
ਪਾਣਾ ਦੋ ਕਿਲੋ
ਪੀ ਲਾ, ਪੀ ਲਾ, ਪੀ ਲਾ।
ਧੱਕਾ ਕਰਦਾ ਬਾਈ ਤੂੰ ਤਾਂ ਯਾਰ।
ਕੱਚਾ ਕੰਮ ਕਰਦਾ ਤੂੰ ਥੋੜਾ ਜਿਹਾ, ਤੂੰ ਮੁਰਗਾ ਲਿਆਉਣਾ ਸੀ ਨਾਲ।
ਕਿਵੇਂ ਹਾਲਾ ਮੁਰਗੇ ਦਾ ਆਪਾਂ ਇਹਦਾ ਖਲਵਰ ਨੂੰ ਪਈ ਜਾਂਦਾ ਤੂੰ ਮਾੜਾ ਹੈ।
ਇਹਦਾ ਬਾਈ ਕੌੜੀ ਬਹੁਤ ਹੈਗੀ, ਕੌੜੀ ਬਹੁਤ ਹੈ ਇਹਦਾ।
ਕੌੜੀ ਹੈਗੀ ਆ ਘਰ ਦੀ ਆ।
ਓਏ ਹੋਰ ਮਿੱਠੀ ਹੁੰਦੀ ਏ ਓਏ।
ਇਹਦਾ ਬਾਹਲਾ ਕੁਝ ਪਾ ਕੇ ਕੱਢੀ ਲੱਗਦੀ ਹੈ, ਇਹਦਾ ਬਾਲੀ ਕੌੜੀ ਹੈ।
ਹਾਂ, ਪੀਣੀ ਆ ਪੀ ਲੋ। ਘਰੇ ਬਾਜੋ ਨਹੀਂ ਆਪਦੇ ਕਦਾਰ ਲਿਆ ਕੇ ਪਿਉਣੇ ਕਰ ਸਾਲੇ ਆਖੜ ਪਾ ਦੇਣਾ ਵਰ ਤੂੰ ਓਏ।
ਦੇ ਕਰ ਜਾ
ਭਾਬੀ ਕਿੱਥੇ ਹੈਗੀ?
ਤੂੰ ਟਿੰਡੀਆਂ ਲਈਆਂ ਯਾਰ ਤੂੰ ਯਾਰ।
ਉਹ ਭਾਬੀ ਦੀਂਦੀ ਨਹੀਂ ਕਿਤੇ।
ਯਾਰ ਤੈਨੂੰ ਦੱਸਿਆ ਦੇ ਸਾਥੀ ਜੱਤ ਲਾਈਆਂ ਉਹਦੇ ਨਾਲ ਮੈਂ।
ਭਾਬੀ ਨੂੰ ਕਿਉਂ ਕੱਟਦਾ ਹੁਣ? ਵਿਚਾਰੀ ਰੱਬ ਵਰਗੀ ਬਹੂ ਮਿਲੀ ਆ ਤੈਨੂੰ।
ਉਹ ਰੱਬ ਮਾਰ ਗਈ ਮੇਰੀ ਆ, ਉਹ ਕੁੱਤੇ ਭਕਾਈ ਮਾਰਦੀ ਆ ਮੂੰਹ ਦੀ ਸੱਪਾਂ ਵਾਲੀ ਮੇਰੇ ਸਾਲੀ ਨੂੰ।
ਕਾਹਨੂੰ ਕੁੱਤੇ ਭਕਾਈ ਮਾਰਦੀ ਹੈਗੀ? ਤੇਰੇ ਲੱਛਣ ਨਹੀਂ ਠੀਕ ਲੱਗਦੇ ਮੈਨੂੰ। ਭਾਬੀ ਤਾਂ ਐਡੀ ਘੈਂਟ ਹੈਗੀ।
ਤੂੰ ਭਾਈ ਤਾਰੀਫ ਹੀ ਕਰੀ ਜਾਂਦਾ।
ਭਰਜਾਈ ਹੈ ਹੀ ਤਾਰੀਫ ਦੇ ਲਾਇਕ ਹੈਗੀ, ਸਾਰਾ ਕੰਮ ਕਰਦੀ ਹੈਗੀ।
ਠੀਕ ਹੈ, ਇੱਕ ਹੋਰ ਲਾ ਲਾ ਲਾ।
ਟੈਟ ਜਾ ਖਾਸਾ ਹੀ ਹੋ ਗਿਆ ਬਾਈ ਤੂੰ।
ਹੈਂ?
ਟੈਟ ਜਾ ਖਾਸਾ ਹੀ ਹੋ ਰਿਹਾ ਹੈਗਾ
ਉਹ ਇੰਨੀ ਕੁ ਨਾਲ ਨਹੀਂ ਕੁਛ ਹੁੰਦਾ ਹੁੰਦਾ। ਟੈਟ ਟੂਟ ਟੈਟ ਟੂਟ ਤੇਰੇ ਵਰਗੇ ਹੁੰਦੇ, ਅਸੀਂ ਨਹੀਂ ਹੁੰਦੇ ਟੈਟ।
ਕੋਈ ਨਹੀਂ ਹੋਇਆ, ਟਾਈਟ ਨਹੀਂ ਹੋਇਆ ਹਜੇ। ਇਹਦਾ ਜਦੋਂ ਸਾਰੀ ਅੰਦਰ ਨਾ ਗਈ ਫੇਰ ਟਾਈਟ ਹੋਵਾਂਗੇ, ਹਜੇ ਨਹੀਂ ਟਾਈਟ।
ਲੱਗਦਾ ਮੈਨੂੰ। ਸਾਰੀ ਪੀ ਕੇ ਪਏਗਾ?
ਹਾਂ,
ਇੰਨਾ ਟਾਈਮ ਹੋ ਰਿਹਾ, ਸਾਰੀ ਕਾਹਨੂੰ ਪੀਣੀ ਹੈਗੀ?
ਇਹਨੂੰ ਹੋਰ ਪਾ ਓਏ, ਇਹਨੂੰ ਵੀ ਪਾ ਕੇ ਦੇ।
ਬਸ ਮੈਂ ਤਾਂ ਇੱਕ ਪੈਗ ਲਾ ਕੇ ਮੈਂ ਰੋਟੀ ਖਾ ਕੇ ਆ ਜਾ, ਮੈਂ ਸੌਣਾ ਜਾ ਕੇ।
ਲਾ ਪਾ ਦੇ ਇਹਨੂੰ, ਇਹਨੂੰ ਪਾ ਦੇ,
ਉਹ ਧੁੜਤੜੀ ਚੜਾਉਂਦੀ ਐ
ਇਹਨੂੰ ਪਾ ਕੇ ਦੇ।
ਓਏ, ਹਲਕੇ ਵਾਂਗੂ ਲਈ ਇਹਨੇ ਓਏ, ਕੋਈ ਮਾੜਾ ਮੋਟਾ ਗੈਪ ਵੀ ਪਾ ਦੇ ਵਿੱਚ।
ਬਾਲੀ ਨਾ ਪਾ, ਬਾਲੀ ਨਾ ਪਾ, ਤੇਜ਼ ਆ ਭਾਈ ਦਾ। ਹੋਰ
ਵਧੀਆ ਬਸ। ਤੁਹਾਡੇ ਵਾਲਾ ਉਹ ਕਿੱਥੇ ਜਵਾਕ ਜਾ ਕਿੱਥੇ ਆਪਣਾ?
ਇਕੱਠੇ ਰਿਹਾ ਕਰ ਚੰਗਾ। ਉਹਦਾ ਖੇਡਣ ਗਿਆ ਜਿੱਥੇ ਆਉਂਦਾ ਹੋਊ ਭਾਈ।
ਹਜੇ ਤੱਕ ਆਇਆ ਨਹੀਂ, ਅੱਧੀ ਰਾਤ ਹੋ ਰਹੀ ਹੈਗੀ।
ਆ ਨਹੀਂ ਆਏ, ਇਕੱਠੇ ਰਹਿ, ਹੈਲੋ ਕਰ ਉਹਦੇ ਨਾਲ।
ਉਹ ਹੈਲੋ ਤਾਂ ਕਰ ਲੈਣੇ
ਲਿਆਜ ਕਰ ਲਾ।
ਉਹਦੇ ਨਾਲ ਉਹ ਮੈਲ ਲਾ ਦੂਗਾ ਇਹ।
ਆਂਗੇ।
ਕੋਈ ਨਾ, ਕੋਈ ਨਾ, ਇਕੱਠੇ ਰਿਹਾ
ਉਹ ਤੇਰੇ ਮੈਂ ਲੱਗੀ ਹੈਗੀ, ਨਹਾਉਂਦਾ ਨੂੰ ਨਹੀਂ ਕਰਦਾ ਨਹੀਂਗਾ।
ਬੜਾ ਬਾਤ
ਕਰੋ। ਕੋਈ ਨਾ, ਇਕੱਠੇ ਤਾਂ ਹੱਕਦੇ ਹੁੰਦੇ ਸੀ ਤੁਸੀਂ। ਓਏ ਜੀ ਯਾਰ ਫੇਰ ਉਹੀ ਗੱਲ।
ਇਧਰੋਂ ਗੰਦ ਵਾੜਦਾ ਤੂੰ, ਇੰਨਾ ਘੈਂਟ ਪ੍ਰੋਗਰਾਮ ਕਰਾਈ ਬੈਠੇ ਅੱਗਣ ਦੀਆਂ ਗੱਲਾਂ ਸਭ ਮੋਟਾ ਦਿਮਾਗ।
ਕੋਈ ਨਾ ਭਾਈ ਦਾ, ਕੋਈ ਨਾ ਕੋਈ ਨਾ, ਹਾਲ ਮੈਂ ਤਾਂ ਆਪੀ ਮੋਟਾ ਨੂੰ ਦਾਰੂ ਚੰਗਾ ਚੰਗਾ।
ਤੂੰ ਨਾ ਨਿਕਲੀ ਗੋਹੇ ਚੋਂ।
ਸੱਚ ਜਵਾਕ ਜੇ ਨੂੰ ਪੈਸੇ ਪੁੱਛੇ ਦੇ ਦਿਆ ਕਰਨਾ ਬਾਈ ਓਏ।
ਦਿੱਤੇ ਹੈਗੇ ਸੀ ਪੰਜ ਸੌ ਰੁਪਿਆ ਪਰਸੋਂ ਪਰਸੋਂ
ਕਿੱਥੇ ਦਿੱਤਾ ਸੀ? ਸਵੇਰੇ ਮੇਰੇ ਕੋਲ ਆਇਆ, ਕਹਿੰਦਾ ਚਾਚਾ ਪੈਸੇ ਦੇ, ਆਪਾਂ ਪੈਸੇ ਨਹੀਂ ਦਿੰਦਾਗਾ।
ਉਹ ਫਿਲਮਾਂ ਹੀ ਦੇਖਣ ਵਗ ਗਿਆ ਭਾਈ ਦਾ ਖਸਮ ਦਾ।
ਫਿਲਮਾਂ ਕਾਹਨੂੰ ਦੇਖਣ, ਖੇਡਣ ਜਾਂਦਾ ਉਹ ਤਾਂ।
ਕੋਈ ਨਾ ਚੰਗਾ, ਕੋਈ ਨਾ, ਤੂੰ ਦੇ ਤੇ ਬਸ ਫਿਰ ਇੱਕੋ ਗੱਲ ਹੀ ਕੋਈ ਨਾ।
ਮੈਂ ਦੇਤੇ ਸੀਗੇ। ਦੇ ਦਿਆ ਕਰ ਜਵਾਕ ਨੂੰ ਖੇਡਣ ਖੁੱਡਣ ਨੂੰ ਤਾਂ, ਐਂਟਰੀਆਂ ਉਂਟਰੀਆਂ ਭਰਨ ਜੋਗੇ।
ਚੰਗਾ ਯਾਰ, ਕੋਈ ਪਕਾਈ ਮਰੀ ਨਾ ਹੋਈ ਯਾਰ।
ਚੰਗਾ ਮੈਂ ਜਾਨਾ, ਤੁਸੀਂ ਤਾਂ ਲਾਓ ਪੈਗ, ਮੈਂ ਤਾਂ ਮੈਂ ਤਾਂ ਦੋ ਪੈਗ ਲਾ ਲਏ, ਮੈਂ ਰੋਟੀ ਖਾ ਕੇ ਆਇਆ ਸੀਗਾ, ਮੈਂ ਤਾਂ ਜਾਨਾਗਾ।
ਬਹਿ ਜਾ। ਤੁਸੀਂ ਲੜੇਗਾ ਤੁਸੀਂ?
ਉਹ ਲੜੇ ਤਾਂ ਉਹੀ ਲੜ ਪਏ ਸੀਗੇ, ਤੇਰੇ ਕਰਕੇ ਲੜਿਆ ਸੀ ਮੈਂ ਤਾਂ।
ਚੰਗਾ ਕੋਈ ਨਾ, ਚੰਗਾ ਭਾਈ ਆਦਾ।
ਆਪ ਤੂੰ ਉਹਦੇ ਨਾਲ ਪੈਗ ਲਾਈ ਜਾਂਦਾ ਬੈਠਾ। ਜਾਨਾ ਮੈਂ ਤਾਂ।
ਹਾਂ ਚੰਗਾ ਵਾ ਯਾਰ, ਦੱਸਦਾ ਨਹੀਂ ਮੇਰਾ ਸਾਲਾ ਕਾਹਤੋਂ ਲੜੇ, ਤੂੰ ਦੱਸ ਦੇ ਕਾਹਤੋਂ ਲੜੇ ਸੀ?
ਵਗ ਗਿਆ ਉਹ ਦੀਦਾ ਵੀ ਨੀ ਸਾਲਾ ਕਿੱਧਰ ਟੱਪ ਗਿਆ, ਟੱਪ ਗਿਆ।
ਹਾਂ ਹੈਂ ਹਾਂ
ਮੇਰੀ ਸੁਣ ਤੂੰ ਗੱਲ, ਤੂੰ ਮੇਰੀ ਗੱਲ ਤੇ ਨਹੀਂ ਕਰਨਾ ਯਕੀਨ।
ਹਾਂ ਕਿਵੇਂ?
ਤੂੰ ਹੈ ਮੇਰਾ ਭਰਾ, ਠੀਕ ਹੈ?
ਹਾਂ ਹਾਂ।
ਇਹਨੇ ਹੁਣ ਸਰ ਤੇਰੀ ਜਨਾਨੀ ਨੂੰ ਕਿਉਂ ਪੁੱਛਿਆ ਬਈ ਕੀ ਮਤਲਬ ਹੈ?
ਤੂੰ ਕਹਿਣਾ ਕੀ ਕਹਿਣਾ, ਸਾਫ ਸਾਫ ਬੋਲ।
ਸਾਫ ਸਾਫ ਤਾਂ ਤੈਨੂੰ ਹੀ ਪਤਾ ਲੱਗੀ ਜਾਂਦਾ ਹੈ।
ਤੂੰ ਯਾਰ ਮੈਨੂੰ ਸਮਝ ਨਹੀਂ ਆਈ, ਤੂੰ ਕੀ ਕਹਿਣਾ, ਦੱਸ ਸਹੀ ਸਹੀ ਦੱਸ।
ਸਮਝ ਆਉਂਦੀ ਹੋਈ ਫਿਰ ਕਾਹਨੂੰ ਘਰੇ ਆਵੇ ਤੇਰੇ।
ਦੱਸ ਯਾਰ, ਭਾਈ ਆ, ਕੋਈ ਗੱਲ ਨਹੀਂ, ਆਊਗੀ ਘਰੇ ਤਾਂ। ਤੂੰ ਦੱਸ ਕੀ ਕਹਿਣਾ।
ਗੁੱਸਾ ਤਾਂ ਨਹੀਂ ਕਰਦਾ ਤੈਨੂੰ ਮੈਂ ਦੱਸਦਾ, ਮੇਰੇ ਨਾਲ ਲੜੇ ਕਿਸੇ ਦੇ ਗਲ 'ਚ ਗੁੱਤ ਪੈ ਸੀ।
ਨਾ। ਹਾਂ
ਇਹ ਤੇਰੀ ਬਹੂ ਦੇ ਬਹਾਨੇ ਆਉਂਦਾ ਤੁਹਾਡੇ ਘਰੇ।
ਵੀ ਇਹ ਗਲਤ ਹੈ।
ਹੁਣ ਇੰਨਾ ਕੁ ਦਿਮਾਗ ਤੇ ਤੇਰਾ ਹੈਗੀ ਆ।
ਤੂੰ ਕੀ ਕਹਿਣਾ ਵਾ?
ਓਏ ਤੂੰ ਆ ਨਾ ਤੋੜ ਦੀ ਬਟਨ।
ਭਾਈ ਆਹੋ ਮੇਰਾ ਸਾਲਾ, ਕੀ ਕਹਿਣਾ ਵਾ ਤੂੰ ਭਕਾਈ ਮਰੀ ਜਾਂਦਾ। ਹੂੰ ਲੱਗਦਾ ਤੂੰ ਤਾਂ ਹੀ ਉਰੇ ਬੈਠਾ।
ਮੈਂ ਤੇਰਾ ਕੁਝ ਲੱਗਦਾ ਨਹੀਂ ਹੈਗਾ। ਫੇਰ
ਮਾਰ ਦੂੰ ਮੈਂ ਤੈਨੂੰ ਵੀ ਨਾਲੇ ਉਹਨੂੰ ਵੀ। ਮੇਰਾ ਸਾਲਾ
ਮੈਂ ਤੈਨੂੰ ਤੂੰ ਮੈਂ ਤੈਨੂੰ ਦੱਸਦਾ, ਤੂੰ ਹੈ ਥੋੜਾ ਜਿਹਾ ਮੋਟੇ ਦਿਮਾਗ ਦਾ।
ਤੂੰ ਮੋਟੇ ਦਿਮਾਗ ਦਾ, ਇੱਕ ਤਾਂ ਸਾਲੇ ਤੁਹਾਨੂੰ ਖਵਾਉਣਾ ਉਸ ਤੋਂ ਮੋਟੇ ਦਿਮਾਗ ਦਾ ਮੈਂ।
ਮੈਂ ਮੈਂ ਤਾਂ ਆਪੇ ਮੋਟੇ ਦਿਮਾਗ ਦਾ, ਮੈਂ ਤਾਂ ਦੱਸਣਾ ਸੀ ਤੈਨੂੰ, ਦੱਸਤਾ।
ਦੱਸ ਸਾਲੇ ਹੋਰ ਸਾਲੇ ਨੇ ਸਾਰੀ ਪੀਤੀ ਲਾ ਤੀ।
ਮੰਨਣਾ ਹੀ ਕਰਨਾ ਤੇਰੀ ਬੜੀ ਮਰਜ਼ੀ ਹੈਗੀ। ਆਹ ਹੀ ਹੋਰ ਲਾ ਲੈਨੇ ਫਿਰ।
ਹੋਰ ਲਾ ਲੈਂਦੇ ਆ।
ਆ
ਤੂੰ ਸਹੀ ਗੱਲ ਆ, ਸੱਚੀ ਗੱਲ ਆ।
ਤੇ ਯਕੀਨ ਨਹੀਂ ਮੇਰੇ ਤੇ ਯਾਰ। ਤੂੰ ਮੈਨੂੰ ਇਹ ਦੱਸ, ਜਦੋਂ ਉਹ ਇੱਥੇ ਆਇਆ ਉਹਨੇ ਕੀ ਪੁੱਛਿਆ ਹੁਣ ਸਰ?
ਹੂੰ। ਭਾਬੀ ਕਿੱਥੇ?
ਫੇਰ ਟਿੰਡੀਆਂ ਉਹਨੇ ਹੋਏ ਕੀ ਲੈਣਾ ਉਹਨੇ ਤੋਂ? ਅੱਧੀ ਰਾਤ ਨੂੰ ਕੀ ਲੈਣਾ ਉਹਨੇ ਤੋਂ?
ਇਹ ਸਾਲਾ ਕੂੜ ਦਿਮਾਗ ਜਾ। ਹੁਣ ਪਾਵਾਂ ਇੱਕ ਹੋਰ, ਦੱਸ ਵੇ ਹੈਂ।
ਪਾ। ਦੇਖੀ ਚਾਹੀਏ ਉਹਨਾਂ ਦਾ ਕੀ ਬਣਦਾ। ਤੂੰ ਵੀ ਯਾਦ ਰੱਖੇਗਾ ਵੀ ਹਾਂ
ਮੇਰੇ ਤਾਂ ਸਾਰਾ ਕੁਝ ਜ਼ਿਆਦਾ ਹੈ।
ਵੀ ਮਾੜੂ ਵੀ ਕੋਈ ਇੰਨਾ ਮਾੜੂ ਨਹੀਂ।
ਤੇਰਾ ਗਲਾਸ ਕਿੱਥੇ ਹੈ? ਇਹ ਤਾਂ ਘੱਟ ਹੀ ਪੈਦਾ ਹੈ ਨਾ ਯਾਰ, ਹੁਣ ਕਿਤੇ ਪਤੰਦਰਾ ਕਤਲ ਕਰਦੇ ਤੂੰ।
ਥੋੜੀ ਬਾਜੀ।
ਇਹ ਕਰਾ ਦਿੰਦੀ ਹੈ ਕਾਰੇ ਵੱਡੇ ਵੱਡੇ।
ਇੱਕ ਪਾਸਾ ਹੋਰ ਆ।
ਪਾਛਾ ਤੇਰਾ ਨਾ ਹੋ ਜੇ, ਮੈਨੂੰ ਤੂੰ ਲੱਗਦਾ ਮਾੜਾ ਗਾ, ਉਹ ਤਕੜਾ ਗਾ। ਇਹ ਜੇ ਸੇਬ ਸੂਬ ਖਾ ਲੈਂਦੇ ਨਾ ਅੰਗੂਰ ਕਰ ਯਾਰ, ਭੇਜ ਉਹਦੀ ਜ਼ਹਿਰ ਲੈ ਛੱਡੀ ਹੈ ਜਮਾ।
ਜਿਹੜੀ ਤੂੰ ਗੱਲ ਕਰਦੀ ਉਹਦੇ ਵਰਗੀ ਜ਼ਹਿਰ ਨਹੀਂ ਹੈਗੀ।
ਹੂੰ ਉਹ ਤਾਂ ਘੱਟ ਹੀ ਹੈ, ਉਹ ਤਾਂ ਬਾਲੀ ਜ਼ਹਿਰੀ ਗੱਲ ਹੈਗੀ।
ਹਾਂ, ਗੁੱਸਾ ਚੜੀ ਜਾਂਦਾ, ਮੈਂ ਤਾਂ ਮਾਰੂ ਸਾਲੇ ਨੂੰ।
ਉਹ ਨਹੀਂ, ਮੈਂ ਤੈਨੂੰ ਦੱਸਣਾ ਸੀਗਾ ਮਰਨ ਬਰੋੜ ਤੇ ਖੜੂ ਤੂੰ ਉਹਦੇ ਤੇ ਅੱਖ ਰੱਖੀ ਹੋਈ, ਉਹ ਤਾਂ ਤੇਰੀ ਤੇ ਵੀ ਤੇ ਰੱਖੀ ਹੋਈ ਤਾਂ ਅੱਖ ਤਾਂ।
ਮੈਂ ਤਾਂ ਟੱਕਰ ਸੀ ਮੇਰੇ ਸਾਲੇ ਦੀ ਪਹਿਲਾਂ, ਤਾਂਹੀਓ ਘਰੇ ਨੀ ਖੜਦੀ ਸੀ।
ਵਧੀਆ ਕਰਤਾ ਤੂੰ।
ਹਾਂ,
ਘਰੇ ਵੀ ਉਹਦੇ ਕਰਕੇ ਨਹੀਂ ਖੜਦੀ ਸੀ ਉਹ, ਉਹਦੇ ਲੱਛਣ ਮਾੜੇ ਸੀਗੇ।
ਅੱਛਾ ਮਾੜੇ ਸੀ ਯਾਰ।
ਚੱਕ ਧਰਤਾ ਸਾਈਡ ਤੇ ਗਲਾਸ।
ਪਾਪੇ
ਕਾਗਾ ਮੇਰਾ ਸਾਲਾ
ਆ ਕਿੱਧਰੋਂ ਆ ਗਿਆ ਵੀ?
ਪੱਟ ਦੀ ਝੰਡੀ, ਜਿੱਤ ਗਏ।
ਕੀ ਲੈ ਜੇ ਤੈਨੂੰ ਮੇਰਾ ਸਾਲਿਆ?
ਦੇਖ ਮੇਰੀ ਗੱਲ ਸੁਣ, ਜੇ ਤੂੰ ਮੈਨੂੰ ਸਵੇਰੇ ਸੌ ਰੁਪਇਆ ਦਿੱਤਾ ਹੁੰਦਾ, ਸਾਰੇ ਪੈਸੇ ਮੈਂ ਤੇਰੇ ਚਾਚੇ ਨੇ ਦਿੱਤੇ ਸੀਗੇ।
ਹਾਂ, ਭੈਣ ਦੀ ਚਾਚਾ ਬਰਾਬਰ ਤੇਰਾ, ਨਾ ਤੂੰ ਮਰੇਗਾ ਨਾ ਤੇਰਾ ਚਾਚਾ ਮਰੂ ਮੇਰੇ ਤੋਂ।
ਓਏ ਇੱਤਾ ਪਿਆ ਕਾਹਤੋਂ ਪਿਆ ਨਾ?
ਤਾਂ ਪਿਆ ਪਿਆ ਸਾਲੇ ਚਾਚੇ ਦੇ
ਦੇਖ, ਪੰਜਾਹ ਰੁਪਏ ਦਿੱਤੇ ਉਹਨੇ ਮੈਨੂੰ, ਕੱਪੜੇ ਲਿਆਂਦੇ ਉਹੀ ਸਾਰੇ ਦੇ ਨਵੇਂ ਆ ਨਾ।
ਯਾਰ ਸਾਲੇ ਕੱਪੜੇ ਦੇ
ਮੰਮ- ਮੰਮੀ ਮੰਮੀ
ਬਾਇਆ ਨਾਲ ਚਾਚੇ ਕੋਲ ਬਾਇਆ ਮੇਰੇ ਕੋਲ ਮਰੇਗਾ ਤੂੰ। ਤੇ ਸਵੇਰੇ ਤੂੰ ਹੈ ਨਹੀਂ ਸੀ ਜਦੋਂ ਉਹ ਹੋਇਆ ਸੀ।
ਉਹ ਅੱਛਾ ਚੱਲ ਪਾਗੀ ਕੋਈ ਨਾ। ਆਹਾ ਉਹ ਪਤੰਦਰੋਂ ਆ ਕੀ ਕਰੀ ਬੈਠਾ?
ਜਾ ਯਾਰ, ਤੂੰ ਆਦਾ ਕੰਮ ਕਰ, ਤੇ ਰੋਟੀ ਪੱਕੀ ਪਈ ਆ, ਖਾ ਲਾ।
ਓਏ ਬੇਜੀ ਵੀ ਸੁਣ ਲੈ,
ਹਾਂ, ਕੀ ਹੈ? ਕੀ ਹੈ
ਜਾਨਾ।
ਸੁਣ ਲੈ ਹੁਣ, ਚੱਕ ਪੈਸੇ ਵੀ ਉਹ ਦਿੰਦਾ ਹੈ, ਹੱਕ ਬਣਦਾ ਤੇ।
ਯਾਰ? ਤੂੰ ਚੁੱਪ ਕਰ ਜਾ ਯਾਰ, ਬਸ ਯਾਰ ਮੈਂ ਮੈਂ ਹੀ ਜਾਣਾ ਯਾਰ।
ਮੈਂ ਤਾਂ ਚੁੱਪ ਹੀ ਆ ਚੰਗਾ।
ਭੈਣ ਦੀ ਜਾ ਬਾਗ ਜੇ ਜਾਣਾ ਪੈਣਾ, ਮੇਰਾ ਭੈਣ ਚ ਦਿਮਾਗ ਖਰਾਬ ਕਰਤਾ।
ਮੈਂ ਹੀ ਵਗ ਜਾ।
ਪੀ ਲਾ ਤੂੰ ਝੋਸਲਾ।
ਇੱਕ ਬੇਗ ਰਹਿ ਗਏ ਤੇ ਲੇਖੀ ਲਈ, ਇਹਦਾ ਕਾਹਨੂੰ ਸਰਾਫ ਲੈਣਾ? ਇਹਦਾ ਕਿ ਸਰਾਫ ਲਿਆ ਗਿਆ, ਚੱਕ ਬਾਲਾ ਉਹ ਨਾ ਡਿੱਗ ਜੀ ਕਿਤੇ ਭੇਜ ਦੇ। ਆਉਣਾ ਹੁਆ ਸਵਾਦ ਆ, ਮੋਟੇ ਦਿਮਾਗ ਦੀ ਤਾਂ ਲਾਦਾ ਟੀਕਾ ਪੱਕਾ। ਹੁਣ ਪਊ ਇਹਨਾਂ ਦਾ ਪੂਰਾ ਬੜਾ ਪਾੜ।